ਜਿੱਦਣਾ ਤੀ ਗੱਲਬਾਤ ਹੋਈ ਹੈ ਵਾਈਸ ਸੈਨੇਟਰ ਦੇ ਨਾਲ ਇਹਨਾਂ ਨੇ ਮੈਨੂੰ ਦੱਸਿਆ ਕਿ ਕਾਫੀ ਪੋਸਟਲ ਗੱਲਬਾਤ ਹੋਈ ਹੈ ਜੀ ਕੀ ਹਾਲ ਹੈ ਜਸਪੀਤ ਇਹਨਾਂ ਦੇ ਅਨੁਸਾਰ ਇੱਕ ਦੋ ਦਿਨ ਚ ਹੋ ਸਕਦਾ ਚੰਗੇ ਸਿੱਖ ਜਿਹੜੇ ਇੱਜ਼ਤ ਦੇ ਨਾਮ ਤੇ ਮੇਰੇ ਨਾਲ ਫੋਨ ਲੀਡ ਤੇ ਬੈਠਾ ਹੈ ਜਿਸ ਤੰਗ ਨਾਲ ਇਹਨਾਂ ਨੇ ਲੜਾਈ ਲੜੀ ਜਿਸ ਤੰਗ ਦੇ ਨਾਲ ਪੰਜਾਬੀਆਂ ਨੇ ਇਹਨਾਂ ਦਾ ਸਹਿਯੋਗ ਕੀਤਾ ਹਰ ਪੰਜਾਬੀ ਨੇ ਸੁਣੋ ਕਿਤਾਬ ਕਿਹੜੀ ਫੀਡਬੈਕ ਤੇਰੇ ਦਾ ਖਿਆਲ ਆ ਕਿ ਇਹ ਜਿੱਤ ਕੇ ਨਿਕਲਣਗੇ ਕੇਂਦਰ ਸਰਕਾਰ ਦੀ ਹਿੰਮਤ ਨਹੀਂ ਪਊਗੀ ਕਿ ਉਹ ਇਦਾਂ ਹੀ ਕੋਈ ਇਦਾਂ ਦਾ ਕੰਮ ਕਰ ਸਜੇ ਜਿਹਦੇ ਨਾਲ ਸਾਰਾ ਪੰਜਾਬ ਇਕੱਠਾ ਹੋ ਕੇ ਇੱਥੇ ਬੈਠ ਜਾਵੇ ਉਹਨਾਂ ਚੰਨੀ ਹਿੰਮਤ ਨਹੀਂ ਸੀ ਉਹ ਉਹ ਕਰਦੇ ਛਤਾਨੀਆਂ ਕਰਦੇ ਉਹਨਾਂ ਨੇ ਇੱਕ ਸਮੇਂ ਦੇ ਵਿੱਚ ਮੈਂ ਕਹਿ ਰਿਹਾ ਸੀਗਾ ਕਿ ਜਦੋਂ ਮੁਗਲਾਂ ਨੇ ਸਾਡੀਆਂ ਸੰਸਤਾਵਾਂ ਨੂੰ ਤੋੜਿਆ ਸੀਗਾ ਇਦਾਂ ਹੀ ਹੋਣਾ ਇੱਕ ਬੀਜੇਪੀ ਜਿਹੜੀ ਆ ਉਹ ਲੱਗੀ ਆ ਬੀਜੇਪੀ ਦੀ ਕੇਂਦਰ ਸਰਕਾਰ ਤੇ ਆਰਐਸਐਸ ਦਾ ਅਜੰਡਾ ਕਿ ਸਾਡੀਆਂ ਜਿਹੜੀਆਂ ਐਜੂਕੇਸ਼ਨ ਸਸਤਾਵਾਂ ਇਹਨਾਂ ਦੇ ਵਿੱਚ ਜਿਹੜਾ ਆਰ ਐਸ ਐਸ ਦਾ ਜੱਡਾ ਜਿਹੜਾ ਲਾਗੂ ਕੀਤਾ ਜਾਵੇ ਤੇ ਸਾਨੂੰ ਜੋ ਪੜਾਇਆ ਜਾਂਦਾ ਸਾਡੇ ਬੱਚਿਆਂ ਨੂੰ ਜੋ ਪੰਜਾਬ ਤੇ ਪੰਜਾਬੀਅਤ ਦਾ ਹੈਰੀਟੇਜ ਆ ਜੋ ਸਾਡੀ ਸਿੱਖੀ ਦਾ ਹਿੱਸਾ ਹੈ ਜੋ ਸਾਡਾ ਸਿੱਖ ਧਰਮ ਆ ਜੋ ਸਾਨੂੰ ਸਸਤਾਵਾਂ ਦੇ ਵਿੱਚੋਂ ਸਿੱਖ ਹਿਸਟਰੀ ਮਿਲਦੀ ਹੈ ਉਹਨੂੰ ਉਹ ਤੋੜਨਾ ਚਾਹੁੰਦੇ ਆ ਉਹ ਤਾਂ ਹੀ ਤੇ ਚਾਹੁੰਦੇ ਆ ਕਿ ਸੈਨੇਟ ਖਤਮ ਹੋ ਜਾਵੇ ਉਹਨਾਂ ਦੇ 31 ਬੰਦੇ ਉਹ ਮੱਦੀ ਇੱਥੇ ਲਾਗੂ ਕਰਾ ਦੇਣ ਸਮਝਦੇ ਕੁ ਨਹੀਂ ਗਾ ਉਹ ਹਰ ਵੇਲੇ ਹਰ ਹਾਰ ਟਾਈਮ ਤੇ ਕਿਸਾਨੀ ਅੰਦੋਲਨ ਕੀ ਵਾਰੇ ਬਾਰੀ ਬੁੱਜਦਾ ਉਤੋਂ ਬਾਅਦ ਜਿੰਨੀਆਂ ਲੈਕਚਰਾਂ ਆਈਆਂ ਉਹ ਕਦੀ ਵੀ ਨਹੀਂ ਜਿੱਤ ਸਕੇ ਪੰਜਾਬ ਤੇ ਨਾ ਜਿੱਤ ਸਕੜ ਗਏ ਤੇ ਉਹਨਾਂ ਨੇ ਉਹਦੇ ਵਾਹ ਕੱਢਿਆ ਕਿ ਇਹਨਾਂ ਦਾ ਜਿਹੜਾ ਜਦ ਵਿਸੇ ਵਾਲਾ ਜਿਹੜਾ ਨਾ ਕਿੱਥੋਂ ਇਹਨਾਂ ਨੂੰ ਸਿੱਖਿਆ ਮਿਲਦੀ ਹੈ ਕਿ ਉਹ ਸੰਸਥਾਵਾਂ ਜਿਹੜੀਆਂ ਇਹਨਾਂ ਦੀਆਂ ਤੋੜ ਦਿੱਤੀਆਂ ਜਾਣ ਉਹ ਕਦੀ ਦੇ ਤਹਿਤ ਜਿਹੜਾ ਉਹਨਾਂ ਨੇ ਇਹ ਕਦਮ ਜਿਹੜਾ ਚੁੱਕਿਆ ਚੰਡੀਗੜ੍ਹ ਦੇ ਸਾਡੀ ਪੰਜਾਬ ਯੂਨੀਵਰਸਿਟੀ ਦੇ ਲੋਕੋ ਜਿਹਨਾਂ ਨੇ ਕੀਤਾ ਪੰਜਾਬ ਯੂਨੀਵਰਸਿਟੀ ਕੋਈ ਅੱਜ ਦੀ ਹੈ ਬਜ਼ੌਰ ਤੋਂ ਬਸ਼ਾਪੁਰ ਆਇਆ ਕੋਤੋਤਿਆ ਇਹ ਨਾ ਬੜਾ ਵੱਡਾ ਹੈਰੀਟਜ ਪੰਜਾਬ ਜੁਨੀਵਰਸਿਟੀ ਨੂੰ ਇਦਾਂ ਨਹੀਂ ਕੋਈ ਮਤਲਬ ਕਰ ਸਕਦਾ ਸਾਡੇ ਕੋਲ ਪੰਜਾਬੀਆਂ ਯਾਰ ਇਦਾਂ ਨਹੀਂ ਹੈ ਕੋਈ ਕਿ ਪੰਜਾਬ ਐਵੇਂ ਸਾਡੇ ਕੋਲ ਲੈ ਜਾਊਗਾ ਇਸ ਕਰਕੇ ਮੈਂ ਸਰਦਾ ਕਿ ਇਹਦੀ ਇੱਕ ਇੱਕ ਵੇ ਦੀ ਜੜ੍ਹ ਇਹ ਵੀ ਹੈ ਕਿ ਜੇਦੋਂ ਸਾਡਾ ਪੰਜਾਬੀ ਸੁਪਨਾ ਮਿਲਿਆ ਸੀਗਾ ਜੇ ਉਸ ਸਮੇਂ ਸਾਨੂੰ ਸਾਡੀ ਰਾਜਧਾਨੀ ਦੇ ਦਿੱਤੀ ਜਾਂਦੀ ਜਿਹੜੀ ਅੱਜ ਤੱਕ ਨਹੀਂ ਮਿਲੀ ਜੇ ਉਸ ਸਮੇਂ ਸਾਡੀ ਰਾਜਧਾਨੀ ਦਿੱਤੀ ਹੁੰਦੀ ਹਰਿਆਣਾ ਇੱਥੇ ਕਲੀਮਾ ਕਰਦਾ ਤੇ ਅੱਜ ਜਿਹੜੇ ਮਸਲੇ ਪੈਦਾ ਹੋ ਰਹੇ ਮਸਲੇ ਪੈਦਾ ਨਹੀਂ ਹੋਣ ਚੰਡੀਗੜ੍ਹ ਸਾਡੀ ਲੈਂਗੁਏਜ ਸਾਡੀ ਪੰਜਾਬੀ ਭਾਸ਼ਾ ਜਿਹੜੀ ਹੈ ਉਹਨੂੰ ਖਤਮ ਕੀਤਾ ਜਾ ਰਿਹਾ ਸਾਡੀ ਪੀਰੋਕੇਸੀ ਜਿਹੜੀ ਆ ਉਹਨੂੰ ਸਹਜ ਸਹਜ ਸਾਡਾ ਕੋਟਾ ਘਟਾ ਕੇ ਉਹ ਖਤਮ ਕੀਤਾ ਜਾ ਰਿਹਾ ਸਮਝਦੇ ਕਿ ਨਹੀਂ ਇਸ ਕਰਕੇ ਇਹ ਜਿਹੜਾ جنگ ਸਾਡੇ ਨੌਜਵਾਨ ਕੁੜੀਆਂ ਮੁੰਡਿਆਂ ਨੇ ਸਾਡੇ ਪਿਆਰੇ ਬੱਚਿਆਂ ਨੇ ਲੜੀ ਆ ਇਹ ਬਹੁਤ ਵੱਡੀ ਆ ਸਾਰੇ ਪੰਜਾਬ ਨੂੰ ਇਹਨਾਂ ਨੇ ਜਗਾਇਆ ਤਾਂ ਹੀ ਸਾਰਾ ਪੰਜਾਬ ਇੱਥੇ ਆ ਇਹਨਾਂ ਨੇ ਜਗਾਇਆ ਇਹਨਾਂ ਨੇ ਚਾਗ ਲਾਈ ਤੇ ਤਾਂ ਸਾਰੇ ਪੰਜਾਬੀ ਇੱਥੇ ਆਏ ਸੋ ਇਸ ਕਰਕੇ ਅੱਜ ਮੈਂ ਵੀ ਆਇਆ ਸੀਗਾ ਮੈਂ ਵੀ ਐ ਜੇ ਪੰਜਾਬੀ ਆ ਐ ਐਮਐਲਏ ਜਾਂ ਸਾਬਕਾ ਮੰਤਰੀ ਹੋਣਾ ਬਾਅਦ ਦੀ ਗੱਲ ਪਰ ਮੈਂ ਪੰਜਾਬੀ ਹਾਂ ਪੰਜਾਬ ਦਾ ਪੁੱਤ ਆ ਮੇਰਾ ਪਿਤਾ ਸਰਦਾਰ ਭਾਨ ਸਿੰਘ ਸਰਦਾਰ ਸੀਗੇ ਕੀਤਾਤ ਕਰਦੇ ਸੀਗੇ ਮਤਲਬ ਉਹ ਸਿੱਖ ਸਿੱਖ ਸੀਗੇ ਤੇ ਮੈਂ ਉਸ ਕਰਕੇ ਆ ਕਿ ਮੇਰਾ ਫਰਜ਼ ਬਣਦਾ ਹੈ ਕਿ ਮੈਨੂੰ ਵੀ ਜਾਣਾ ਚਾਹੀਦਾ ਉੱਥੇ ਕਿਉਂਕਿ ਪੰਜਾਬ ਦੀ ਮਿੱਟੀ ਦਾ ਸੁਆਦ ਸਾਡੀ ਰੂਹ ਆਏ ਜੁਨੀਸਟੀ ਜਿਹੜੀ ਹੈ ਸਾਡੀ ਰੂਹ ਨੂੰ ਸਰ ਕੋਈ ਬੰਦਾ ਨਹੀਂ ਖੋ ਸਕਦਾ ਸਾਡੇ ਏ ਬਲਤ ਯੂਨੀਅਟੀ ਖੋਣ ਦਾ ਮਤਲਬ ਹੈ ਕਿ ਸਾਨੂੰ ਜਿਹੜੀ ਆਕਸੀਜਨ ਮਿਲਦੀ ਆ ਸਾਡੇ ਸਾਨੂੰ ਸਾਨੂੰ ਜਿਹੜੀ ਆਕਸੀਜਨ ਮਿਲਦੀ ਆ ਜਿੰਨਾ ਅਸੀਂ ਜੀ ਰਹੇ ਆ ਸਾਡੀ ਜ਼ਿੰਦਗੀ ਖਤਮ ਕਰਨੇ ਚਾਹੁੰਦੇ ਆ ਪਰ ਹੋਣ ਨਹੀਂ ਦਵਾਂਗੇ ਭਾਵੇਂ ਜੋ ਮੱਚ ਅਸੀਂ ਆਪਣੇ ਬੱਚਿਆਂ ਦੇ ਨਾਲ ਖੜੇ ਆ ਸਾਡੇ ਬੱਚੇ ਵੱੜਦੇ ਜਾਦੇ ਸਾਡੇ ਨੌਜਵਾਨ ਬੱਚੇ ਪੜ੍ਹ ਲਿਖ ਕੇ ਤੋਂ ਅਫਸਰ ਬਣਦੇ ਆ ਕੋਈ ਆਈਪੀਐਸ ਬਣਦਾ ਕੋਈ ਆਈਐਸ ਬਣਦਾ ਕੋਈ ਜਿੰਨੀ ਕਰਦਾ ਕੁਝ ਕਰਦਾ ਕੋਈ ਵਕੀਲ ਦਾ ਬਣਦਾ ਅਸੀਂ ਆਪਣੇ ਬੱਚਿਆਂ ਦਾ ਪਿੱਖ ਦੀ ਖਰਾਬ ਹੁੰਦਾ ਨਹੀਂ ਆਪਣਾ ਹੈਰੀਟੇਜ ਜਿਹੜਾ ਇਹਨਾਂ ਸਸਤਾਵਾਂ ਦੇ ਵਿੱਚ ਪਿਆ ਉਹ ਨਹੀਂ ਖਤਮ ਹੁੰਦੇ ਆਵਾਂਗੇ ਸਮਝ ਦੇਕ ਨੀ ਗੱਲ ਇਸ ਕਰਕੇ ਆਰਐਸਐ ਜਾਂ ਕੇਂਦਰ ਸਰਕਾਰ ਬੀਜੇਪੀ ਜਿਹੜੇ ਏਦਾਂ ਦੇ ਹੱਥ ਕੰਡੇ ਪਾਉਂਦੇ ਆ ਉਹ ਹਰ ਹੱਥ ਕੰਡਾ ਉਹਨਾਂ ਦਾ ਫੇਲ ਕਰਕੇ ਚੱਲਾਂਗੇ ਭਾਵੇਂ ਜੋ ਬੱਤੀ ਸਰਕਾਰ ਆਪਣੇ स्तर ਤੋਂ ਪਰੇ ਛਾਤਰੋں ਦੀ ਇਸ ਲੜਾਈ ਵਿੱਚ ਕਿਸ ਤਰ੍ਹਾਂ ਸਹਿਯੋਗ ਕਰੇ ਨਹੀਂ ਦੇਖਿਓ ਅਸੀਂ ਜਦੋਂ ਇਹ ਸ਼ੁਰੂ ਹੋਇਆ ਤੇ ਸਾਡੇ ਬਾਦਵਿੰਦਰ ਕੰਗਜੀ ਸਾਡੇ ਐਮਪੀ ਸਾਹਿਬ ਇੱਥੇ ਪ੍ਰਧਾਨ ਹੈ ਤੇ ਉਹਤ ਹਰਪਾਲ ਚੀਮਾ ਜੀ ਮੀਤੇਰਜੀ ਸਾਡੇ ਐਮਪੀ ਇੱਥੇ ਪੜਦੇ ਦੇ ਉਹ ਤੁਵਰਨ ਨੂੰ ਮਿਲੇ ਗੋੜ ਨਾਲ-ਨੋ ਮਿਲ ਕੇ ਉਹਨਾਂ ਨੇ ਮੰਗ ਪੱਤਰ ਵੀ ਦਿੱਤਾ ਯੂਨੀਵਰਸਿਟੀ ਦੇ ਫੇਵਰ ਦੇ ਵਿੱਚ ਸਟੂਡੈਂਟਾਂ ਦੇ ਫੇਵਰ ਦੇ ਵਿੱਚ ਲਗਾਤਾਰ ਇੱਥੇ ਆਉਂਦੇ ਵੀ ਨੇ ਕੱਲ ਸਾਹਿਬ ਕੱਲ ਬੱਸੋਂ ਵੀ ਆਇਆ ਬੀਤ ਵੀ ਆਇਆ ਆਉਂਦੇ ਲਗਾਤਾਰ ਉਹਨਾਂ ਦੀ ਡਿਊਟੀ ਲੱਗੀ ਹੈ ਕਿ ਤੁਸੀਂ ਸਰਕਾਰ ਨੂੰ ਲਾਉਂਦੇ ਪਾਰਟੀ ਲੋ ਇੱਥੇ ਜਾਣਾ ਬੜਾ ਵਧੀਆ ਕੰਗ ਸਾਹਿਬ ਤੇ ਤੁਹਾਨੂੰ ਪਤਾ ਉਹ ਕਿੰਨੇ ਵੀ ਯੂਨੀਵਰਸਿਟੀ ਤੋਂ ਬਿਨਾਂ ਦਿਲ ਵੀ ਨਹੀਂ ਲੱਗਦਾ ਸੋ ਅਸੀਂ ਹਮੇਸ਼ਾ ਹੀ ਇਹਨਾਂ ਦੇ ਨਾਲ ਹਾਂ ਉਹ ਜਿਦਾਂ ਤੁਸੀਂ ਪੜਿਆ ਹੀ ਆ ਕਿ ਸਾਡੇ ਮੁੱਖ ਮੰਤਰੀ ਸਾਹਿਬ ਨੇ ਅਨਾਉਂਸ ਵੀ ਕੀਤਾ ਹੈ ਕਿ ਸੁਪਰੀਮ ਕੋਰਟ ਤੱਕ ਇਹਦੀ ਲੜਾਈ ਜਿਹੜੀ ਆ ਉਹ ਲੜਾਂਗੇ ਹਰ ਵਕਤ ਲੜਾਂਗੇ ਜੇ ਕੋਈ ਵਿਧਾਨ ਸਭਾ ਚ ਵੀ ਕੋਈ ਇਦਾਂ ਦਾ ਕੁਝ ਕਰਨਾ ਪਿਆ ਜਿਸ ਤਰ੍ਹਾਂ ਵੀ ਹੋਵੇ ਉਹਨਾਂ ਨੇ ਕਿਹਾ ਕਿ ਯੂਨੀਵਰਸਿਟੀ ਤੇ ਆਂਚ ਨੇ ਹੁੰਦੇ ਆਉਗੇ ਸਿਰਫ